ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਜ਼ਿਲ੍ਹਾ ਅੰਮ੍ਰਿਤਸਰ ਦੇ ਅਜਨਾਲਾ ਥਾਣੇ ਤੇ ਹ.ਮ.ਲੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੰਮ੍ਰਿ+ਤ/ਪਾ/ਲ ਸਿੰਘ ਦੇ 9 ਸਾਥੀਆਂ ਸਮੇਤ ਕੁੱਲ 38 ਦੋਸ਼ੀਆਂ ਦੀ ਪੇਸ਼ੀ ਹੋਈ ਹੈ। ਹਾਲ ਹੀ ਦੇ ਵਿੱਚ ਪੁਲਿਸ ਨੇ ਚਲਾਨ ਪੇਸ਼ ਕੀਤਾ ਸੀ। ਚਾਰਜ ਸ਼ੀਟ ਵਿੱਚ ਅੰਮ੍ਰਿ+ਤ/ਪਾ/ਲ ਸਿੰਘ ਦੇ ਸਾਥੀਆਂ ਦੇ ਬਿਆਨਾਂ ਤੋਂ ਵੱਡੇ ਖੁਲਾਸੇ ਹੋਏ ਨੇ। ਇੱਥੇ ਇਹ ਸਾਹਮਣੇ ਆਇਆ ਹੈ ਕਿ ਅੰਮ੍ਰਿ+ਤ/ਪਾ/ਲ ਸਿੰਘ ਦੇ ਕਹਿਣ ਤੇ ਹੀ ਅਜਨਾਲਾ ਥਾਣੇ ਤੇ ਹ.ਮ.ਲੇ ਦੀ ਸਾਜ਼ਿਸ਼ ਰਚੀ ਗਈ ਸੀ। ਅੰਮ੍ਰਿ+ਤ/ਪਾ/ਲ ਸਿੰਘ ਦੇ ਸਾਥੀਆਂ ਨੇ ਬਿਆਨ ਦਿੱਤਾ ਹੈ ਕਿ ਅੰਮ੍ਰਿ+ਤ/ਪਾ/ਲ ਸਿੰਘ ਦੁਆਰਾ ਕਈ ਕੈਂਪ ਲਗਾਏ ਗਏ ਸਨ, ਜਿਹੜੇ ਕਿ ਗੁਰਦੁਆਰਿਆਂ ਦੇ ਵਿੱਚ ਲਗਾਏ ਗਏ ਸਨ। ਲੋਕਾਂ ਦੀ ਸਮਝ ਮੁਤਾਬਕ ਇਹਨਾਂ ਕੈਂਪਾਂ ਦਾ ਮਕਸਦ ਸੀ ਨੌਜਵਾਨਾਂ ਦਾ ਨਸ਼ਾ ਛਡਾਉਣਾ, ਪਰੰਤੂ ਇਹ ਮਹਿਜ ਦਿਖਾਵਾ ਸੀ। ਨਸ਼ਾ ਛਡਾਉਣ ਦੇ ਨਾਮ ਤੇ ਕੈਂਪ ਲਗਾ ਕੇ ਅੰਮ੍ਰਿ+ਤ/ਪਾ/ਲ ਸਿੰਘ ਨੌਜਵਾਨਾਂ ਨੂੰ ਆਪਣੀ ਕੱਟੜਪੰਥੀ ਵਿਚਾਰਧਾਰਾ ਵੱਲ ਖਿੱਚਦਾ ਸੀ। ਅੰਮ੍ਰਿ+ਤ/ਪਾ/ਲ ਸਿੰਘ ਦੇ ਸਾਥੀਆਂ ਨੇ ਮੰਨਿਆ ਕਿ ਨਸ਼ਾ ਛਡਾਉਣ ਦੇ ਕੈਂਪ ਸਿਰਫ ਓਪਰੀ ਦਿਖਾਵਾ ਸਨ, ਅਸਲ ਮਕਸਦ ਤਾਂ ਨੌਜਵਾਨਾਂ ਨੂੰ ਆਪਣੇ ਮਕਸਦ ਲਈ ਪ੍ਰਭਾਵਿਤ ਕਰਨਾ ਸੀ।
ਤੋਂ ਅੰਮ੍ਰਿ+ਤ/ਪਾ/ਲ ਸਿੰਘ ਦੇ ਸਾਥੀਆਂ ਨੂੰ ਪਹਿਲੀ ਵਾਰ ਅੰਮ੍ਰਿਤਸਰ ਮਾਨਯੋਗ ਅਦਾਲਤ ਤੇ ਪੇਸ਼ ਕੀਤਾ। ਸਰ, ਕੀ ਵਜ੍ਹਾ ਹੈ? ਪਹਿਲੇ ਅਜਨਾਲਾ ਕੋਰਟ ਪੇਸ਼ ਹੋਏ, ਪੂਰਾ ਸਰ ਮਾਮਲਾ ਕੀ ਹੈ?
ਦੇਖੋ, ਜਦੋਂ ਅਰੈਸਟ ਪਈ ਸੀ ਉਹਨਾਂ ਦੀ, ਉਦੋਂ ਉੱਥੇ ਅਜਨਾਲੇ ਪੇਸ਼ ਕੀਤਾ ਸੀਗਾ। ਤੇ ਜਦੋਂ ਚਲਾਨ ਪੇਸ਼ ਕਰਦੇ ਆ ਤੇ ਜਿਹੜਾ ਸੈਕਸ਼ਨ ਹੁੰਦੇ ਆ ਅੰਡਰ ਸੈਕਸ਼ਨ 307 ਤੋਂ ਟ੍ਰਾਇਬਲ ਬਾਈ ਸੈਸ਼ਨ ਕੋਰਟ ਹੁੰਦੀ ਹੈ। ਇਸ ਕਰਕੇ ਜਿਹੜਾ ਚਲਾਨ ਹੈ ਉਹ ਕਮਿਟ ਕਰਤਾ ਜਾਂਦਾ ਸੈਸ਼ਨ ਕੋਰਟ ਦੇ ਵਿੱਚ। ਜਿਹਦੇ ਵੀ ਟ੍ਰਾਇਲ ਹੈਗੀ ਹੈ, ਉਹ ਸਾਰੀ ਉਹ ਸੈਸ਼ਨ ਕੋਰਟ ਦੇ ਵਿੱਚ ਚੱਲੇਗੀ ਤੇ ਜਿੰਨਾ ਐਵੀਡੈਂਸ ਰਿਕਾਰਡ ਹੈਗਾ ਸੈਸ਼ਨ ਕੋਰਟ 'ਚ ਹੋਏਗਾ। ਇਸ ਕਰਕੇ ਅੱਜ ਪੇਸ਼ ਕਰਨਾ।
ਕਿੰਨੇ ਕਿੰਨੇ ਜਣੇ ਆ, ਕੁੱਲ ਕਿੰਨੇ ਜਣੇ ਆ ਤੇ ਅੰਮ੍ਰਿ+ਤ/ਪਾ/ਲ ਦੇ ਸਾਥੀ ਕਿੰਨੇ ਆ?
ਨਹੀਂ, ਦੇਖੋ, ਅੰਮ੍ਰਿ+ਤ/ਪਾ/ਲ ਦੇ ਸਾਥੀ ਕਹਿ ਲਓ ਜਾਂ ਜਿੰਨੇ ਨੋਮੀਨੇਟਡ ਅਕਿਊਜ਼ਡ ਹੈਗੇ ਆ, ਉਹ ਨੀਅਰ ਅਬਾਊਟ 38 39% ਹੈਗੇ ਆ।
ਸਰ, ਮਾਮਲਾ ਕਿੰਨੇ ਤੋਂ 27 ਨੰਬਰ FIR ਦੇ ਤਹਿਤ ਹੀ ਪੇਸ਼ ਕੀਤਾ ਜਾ ਰਿਹਾ ਸਰ?
ਹਾਂਜੀ, ਇਹ ਅੱਜ ਜਿਹੜਾ ਪੇਸ਼ ਕਰਨਾ 39 ਨੰਬਰ FIR ਹੀ ਪੇਸ਼ ਕਰਨਾ ਜੀ।
ਇਹਦੇ ਵਿੱਚ ਅੰਮ੍ਰਿ+ਤ/ਪਾ/ਲ ਵੀ ਸ਼ਾਮਲ ਹੈ ਕਿ ਨਹੀਂ?
ਨੋਮੀਨੇਟਡ ਹੈਗੇ ਜੀ, ਉਹਨਾਂ ਦਾ ਨਾਮ ਹੀ ਹੈਗਾ ਜੀ।
ਤੇ ਵੀਸੀ ਦੇ ਜ਼ਰੀਏ ਪੇਸ਼ ਕੀਤਾ ਜਾਏਗਾ ਜਾਂ ਖੁਦ?
ਨਹੀਂ, ਦੇਖੋ, ਜੱਜ ਸਾਹਿਬ ਨੇ ਆਰਡਰ ਫਿਜ਼ੀਕਲੀ ਕੀਤਾ ਕਿ ਅੱਜ ਪੇਸ਼ ਕਰੋ ਇੱਥੇ ਤੇ ਅੱਜ ਲੈ ਕੇ ਆਉਣਗੇ।
ਕਿੰਨੇ ਸਰ ਟੋਟਲ ਜਨ ਨੂੰ ਅੱਜ ਨਾਲ ਇੱਥੇ ਪੇਸ਼ ਕੀਤਾ ਜਾ ਰਿਹਾ?
ਦੱਸਣਾ 38 39 ਬੰਦਿਆਂ ਨੂੰ ਪੇਸ਼ ਕਰਨਾ ਜੀ।
ਤੇ ਸਰ, ਕਿਤਨੇ ਚਾਰਜ ਸ਼ੀਟ ਸਰ ਦਾਖਲ ਕਰ ਦਿੱਤੇ ਗਏ 300 ਪੇਜਾਂ ਦੇ? ਕਾਫੀ ਵੱਡੇ ਆਰੋਪ ਲਗਾਏ ਜਾ ਰਹੇ ਨੇ। ਕਿਹਾ ਜਾ ਰਿਹਾ ਕਿ ਪ੍ਰਧਾਨ ਸਿੰਘ ਬਾਜੋਕੇ ਨੇ ਆਰੋਪ ਲਗਾਏ ਨੇ, ਪੱਪਲਪ੍ਰੀਤ ਨੇ ਆਰੋਪ ਲਗਾਏ ਨੇ ਅੰਮ੍ਰਿ+ਤ/ਪਾ/ਲ ਸਿੰਘ ਦੇ ਉੱਤੇ ਕਿ ਨਸ਼ਾ ਕਰਦਾ ਜੇਲ੍ਹ ਦੇ ਵਿੱਚ, ਹੋਰ ਵੀ ਕਾਫੀ ਵੱਡੇ ਆਰੋਪ ਲਗਾਏ ਗਏ ਨੇ।
ਦੇਖੋ, ਜਿਹੜੀ ਚਾਰਜ ਸ਼ੀਟ 300 ਪੇਜਾਂ ਦੀ ਨਹੀਂ ਹੈ, ਇਹਨਾਂ ਨੇ ਘੱਟੋ ਘੱਟ 1000 1200 ਪੇਜ ਦੀ ਚਾਰਜ ਸ਼ੀਟ ਸ਼ਾਮਿਲ ਕੀਤੀ ਹੈ। ਤੇ ਜਿਹੜਾ ਇਹਨਾਂ ਦਾ ਬੇਸ ਬਣਾਇਆ, ਸਿਰਫ ਔਰ ਸਿਰਫ ਇੱਕ ਡਿਸਕਲੋਜ਼ਰ ਸਟੇਟਮੈਂਟ ਬਣਾਇਆ ਤੇ ਇੱਕ ਜਿਹੜੀ ਕਾਲ ਡਿਟੇਲ ਜਿਹੜੀ ਉੱਥੇ ਕਿਹਾ ਕੀ ਹੈ ਟਾਵਰ ਦੇ ਬੇਸ ਦੇ ਉੱਪਰ ਪੇਸ਼ ਕੀਤਾ ਹੈ। ਠੀਕ ਹੈ ਨਾ? ਹੁਣ ਜੇ ਡਿਸਕਲੋਜ਼ਰ ਸਟੇਟਮੈਂਟ ਦੀ ਆਪਾਂ ਗੱਲ ਕਰੀਏ, that is not admissible in evidence at all. ਇਹ ਡਿਸਕਲੋਜ਼ਰ ਸਟੇਟਮੈਂਟ ਹੁੰਦੀ ਹੈ ਜਿਹੜੀ, ਇਹ ਹੁੰਦੀ ਹੈ ਰਿਲੇਟਡ ਟੂ ਕੇਸ। 307 ਦਾ ਜਿਹੜਾ ਕੇਸ ਸੀਗਾ, ਉਹਦੇ ਰਿਲੇਟਡ ਇਹਨਾਂ ਨੇ ਪੁੱਛਗਿੱਛ ਕਰਨੀ ਸੀਗੀ।
ਜਦ ਕਿ ਉਹਦੇ ਰਿਲੇਟਡ ਕੋਈ ਪੁੱਛਗਿੱਛ ਨਹੀਂ ਹੈਗੀ ਤੇ ਇੱਕ ਐਸੇ ਦੀ ਤਰ੍ਹਾਂ ਬਣਾ ਕੇ ਨਸ਼ਿਆਂ ਦੇ ਖਿਲਾਫ ਕਿ ਉਹ ਨਸ਼ੇ ਕਰਦਾ ਸੀ, ਜਦ ਕਿ ਉਹ ਰਿਲੇਟਡ ਹੈ ਹੀ ਨਹੀਂ ਹੈ। ਦੂਸਰਾ ਕਿ ਬਾਜੇ ਕਹਿੰਦਾ ਮੈਂ ਕੋਈ ਇਹੋ ਜਿਹਾ ਬਿਆਨ ਦਿੱਤਾ ਹੀ ਨਹੀਂ ਹੈ। ਦੂਸਰਾ ਇਹ ਜਾਂ ਤੇ ਖਾਲੀ ਪੇਪਰ ਤੇ ਸਾਈਨ ਕਰਾਏ ਜਾਂਦੇ ਜਾਂ ਅੰਡਰ ਇਨਫਲੂਐਂਸ ਰਹਿੰਦੇ ਆ ਉਹ ਜਿਹੜੇ, ਇਸ ਕਰਕੇ ਹੈ, ਇਸ ਕਰਕੇ ਐਡਮਿਸਿਬਲ ਨਹੀਂ ਹੁੰਦੇ।
ਸਰ, ਤੁਹਾਡੇ ਵੱਲੋਂ ਅੱਜ ਕੀ ਦਲੀਲਾਂ ਰੱਖੀਆਂ ਜਾਣਗੀਆਂ ਮਾਨਯੋਗ ਜੱਜ ਦੇ ਸਾਹਮਣੇ?
ਕਿ ਦੇਖੋ, ਅੱਜ ਚਾਰਜ ਫਰੇਮ ਹੋ ਗਿਆ। ਅੱਜ ਸਿਰਫ ਇਹਨਾਂ ਨੂੰ ਕਹਿਣਾ ਹੈ ਕਿ ਤੁਸੀਂ ਇਹਨੂੰ ਪਲੀਡ ਗਿਲਟੀ ਕਰਦੇ ਜਾਂ ਨਾਟ ਪਲੀਡ ਗਿਲਟੀ ਹੈ। ਸਾਡੀ ਨਾਟ ਪਲੀਡ ਗਿਲਟੀ ਹੈ ਤੇ ਆਪਾਂ ਐਵੀਡੈਂਸ ਕਰਾਵਾਂਗੇ ਜੀ ਆਪਣੇ, ਕਿਉਂਕਿ ਆਪਾਂ ਬੇਗੁਨਾਹ ਹਾਂ।
ਤੋਂ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਪਹਿਲੀ ਵਾਰ ਅੰਮ੍ਰਿਤਸਰ ਮਾਨਯੋਗ।